ਸਾਧ ਸੰਗਤ ਜੀਓ, 8:15 ਤੇ ਜਿਸ ਨੂੰ ਇਹ ਵੀਡੀਓ ਦੇ ਬਚਨ ਮਿਲਗੇ, ਸਮਝੋ ਖੇਡ ਬਣ ਗਈ, ਬਦਲ ਗਈ ਕਿਸਮਤ। ਹਜ਼ੂਰ ਜੀ ਕਿਰਪਾ ਕਰਦੇ ਨੇ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਤਾਂ ਸਾਨੂੰ ਬੜੀਆਂ ਉਦਾਹਰਨਾਂ ਜਿਹੜੀਆਂ ਨੇ ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚੋਂ ਮਿਲਦੀਆਂ ਨੇ। ਸਤਿਗੁਰੂ ਨੇ ਪਹਿਲੀ ਗੱਲ ਹੀ ਕਰ ਦਿੱਤੀ ਜਪੁਜੀ ਸਾਹਿਬ ਦੇ ਵਿੱਚ। ਸਤਿਗੁਰੂ ਕਹਿੰਦੇ, ਮੁਹਾਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅਸੀਂ ਮੂੰਹੋਂ ਕਿਹੜਾ ਬਚਨ ਬੋਲੀਏ, ਕਿਹੋ ਜਿਹੀ ਅਰਦਾਸ ਕਰੀਏ, ਕਿਹੋ ਜਿਹੀ ਭਾਵਨਾ ਬਣਾਈਏ। ਸਾਰੀ ਗੱਲ ਗੁਰੂ ਨਾਨਕ ਸਾਹਿਬ ਨੇ ਕਲੀਅਰ ਕਰ ਦਿੱਤੀ। ਕਹਿੰਦੇ ਜਿਹਨੂੰ ਸੁਣ ਕੇ ਉਹ ਪਰਮਾਤਮਾ ਸਾਨੂੰ ਪਿਆਰ ਕਰੇ, ਸਾਡਾ ਸਤਿਕਾਰ ਕਰੇ ਤੇ ਸਾਨੂੰ ਕਹਿੰਦੇ ਦੁਨੀਆ ਦੇ ਲੋਕ ਵੀ ਸਤਿਕਾਰ ਦੇਣ। ਕਹਿੰਦੇ ਇਹੋ ਜਿਹੀ ਭਾਵਨਾ ਬਣਾਉਣ ਦੀ ਜ਼ਰੂਰਤ ਹੈ, ਇਹੋ ਜਿਹੀ ਭਾਵਨਾ ਨੂੰ ਜਿਹੜਾ ਹੈ ਚੱਲ ਕੇ ਅੱਗੇ ਵਧਣ ਦੀ ਜ਼ਰੂਰਤ ਹੈ। ਸਤਿਗੁਰੂ ਜੀ ਨੇ ਸਾਰੀ ਗੱਲ ਜਿਹੜੀ ਹੈ ਸਪਸ਼ਟ ਕੀਤੀ। ਪਾਤਸ਼ਾਹ ਜੀ ਨੇ ਕਹਿੰਦੇ ਭਾਈ ਕੈਸੇ ਬਚਨ ਬੋਲੀਏ, ਕਿਹੋ ਜਿਹੀਆਂ ਗੱਲਾਂ ਨੂੰ ਜਿਹੜਾ ਹੈ ਲੈ ਕੇ ਚੱਲੀਏ ਜਿਸ ਦੇ ਨਾਲ ਕਹਿੰਦੇ ਦੁਨੀਆ ਦੇ ਸਾਰੇ ਕਾਰਜ ਜਿਹੜੇ ਨੇ ਉਹ ਸਾਡੇ ਰਾਸ ਹੋ ਜਾਣ, ਦੁਨੀਆ ਦੇ ਸਾਰੇ ਕਾਰਜਾਂ ਦੇ ਵਿੱਚ ਜਿਹੜੀ ਹੈ ਸਾਡੀ ਫਤਿਹ ਹੋ ਜਾਵੇ। ਤੇ ਸੱਜਣਾ ਇਹ ਗੱਲ ਯਾਦ ਰੱਖੀਂ, ਕਹਿੰਦੇ ਇਸ ਗੱਲ ਨੂੰ ਜਿਹੜਾ ਹੈ ਬਿਲਕੁਲ ਆਪਣੇ ਮਨ ਦੇ ਵਿੱਚ ਸਮੋ ਕੇ ਰੱਖੀਂ, ਇਸ ਚੀਜ਼ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝਦਾਰੀ ਨਾਲ ਲੈ ਕੇ ਚੱਲੀਂ। ਕਹਿੰਦੇ ਭਲਿਆ ਲੋਕਾ ਯਾਦ ਰੱਖ, ਜੇ ਤੂੰ ਗੁਰਬਾਣੀ ਨੂੰ ਪੜ੍ਹਨਾ ਆ, ਜੇ ਤੂੰ ਸਤਿਗੁਰੂ ਦੀ ਪਾਵਨ ਬਾਣੀ ਦਾ ਸਤਿਕਾਰ ਕਰਨਾ ਆ, ਤੇ ਯਾਦ ਰੱਖ ਕਹਿੰਦੇ ਉਹਦੇ ਤੋਂ ਕੁਝ ਸਿੱਖ ਵੀ, ਕਿਤੇ ਇਹ ਨਾ ਹੋਵੇ ਵੀ ਤੂੰ ਸਾਰੀ ਗੱਲ ਜਿਹੜੀ ਹੈ ਐਵੇਂ ਹੀ ਉੱਤੋਂ ਦੀ ਲੰਘਾ ਦੇਵੇਂ ਤੇ ਤੈਨੂੰ ਕੁਝ ਸਮਝ ਵੀ ਨਾ ਆਵੇ। ਗੁਰਮੁਖ ਪਿਆਰਿਓ, ਕਈ ਲੋਕਾਂ ਦਾ ਹਾਲ ਹੀ ਜਿਹੜਾ ਉਹ ਇਹ ਹੁੰਦਾ, ਸਾਧ ਸੰਗਤ ਸਾਰੀ ਜ਼ਿੰਦਗੀ ਜਿਹੜੀ ਹੈ ਲੰਘ ਜਾਂਦੀ ਹੈ ਤੇ ਉਹਨਾਂ ਨੂੰ ਸਾਰੀ ਜ਼ਿੰਦਗੀ ਜਿਹੜਾ ਹੈ ਕੁਝ ਵੀ ਸਮਝ ਨਹੀਂ ਜੇ ਆਉਂਦਾ। ਮੇਰੇ ਸਤਿਗੁਰੂ ਨੇ ਸਾਰੀ ਗੱਲ ਜਿਹੜੀ ਹੈ ਸਪਸ਼ਟ ਕਰ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਭਲਿਆ ਜੇ ਤੂੰ ਗੁਰਬਾਣੀ ਦੇ ਵਿੱਚੋਂ ਇੱਕ ਚੀਜ਼ ਵੀ ਜਿਹੜੀ ਹੈ ਸਿੱਖ ਰਿਹਾ ਹੈ, ਇੱਕ ਚੀਜ਼ ਵੀ ਜਿਹੜੀ ਹੈ ਤੂੰ ਵਿਚਾਰ ਰਿਹਾ ਹੈ, ਜੇ ਇੱਕ ਸ਼ਬਦ, ਏਕ ਸ਼ਬਦ ਮੇਰਾ ਵਸਤ ਹੈ ਬਹੁੜ ਜਨਮ ਨਾ ਆਵਾ। ਸਤਿਗੁਰੂ ਕਹਿੰਦੇ ਸਾਰੀ ਕਿਰਪਾ ਜਿਹੜੀ ਹੈ ਤੇਰੇ ਤੇ ਹੋ ਜਾਏਗੀ। ਗੁਰਮੁਖ ਪਿਆਰਿਓ, ਭਾਈ ਰੇ ਗੁਰਮੁਖ ਹਰ ਨਾਮ ਧਿਆਏ। ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨੀ ਪੈ ਕੇ ਪਰਮਾਤਮਾ ਦਾ ਨਾਮ ਸਿਮਰ, ਕਹਿੰਦੇ ਉਹ ਗੁਰੂ ਵਾਲਾ ਤੇ ਭਲਿਆ, ਕਹਿੰਦੇ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਰਹੇਗੀ। ਗੁਰਮੁਖ ਪਿਆਰਿਓ, ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਤਾਂ ਕਰ ਰਹੇ ਹਾਂ ਕਿਉਂਕਿ ਸਾਨੂੰ ਅੱਜ ਗੁਰੂ ਵਾਲੇ ਬਣਨ ਦੀ ਲੋੜ ਹੈ। ਜਿਹਨੂੰ ਇਹ ਵੀਡੀਓ ਮਿਲ ਗਈ, ਇੱਕ ਵਾਰ ਧਿਆਨ ਨਾਲ ਆਪਣੇ ਦਿਲ ਤੇ ਹੱਥ ਰੱਖ ਕੇ ਸੋਚਣ ਦੀ ਜਿਹੜੀ ਹੈ ਥੋੜ੍ਹੀ ਜਿਹੀ ਖੇਚਲਾ ਕਰਿਓ, ਸਤਿਗੁਰੂ ਦੇ ਪਾਵਨ ਬਚਨਾਂ ਨੂੰ ਪੜ੍ਹਿਓ, ਸਤਿਗੁਰੂ ਦੇ ਪਾਵਨ ਬਚਨਾਂ ਨੂੰ ਵਿਚਾਰਿਓ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਤੁਹਾਡੇ ਤੇ ਹੋ ਜਾਏਗੀ। ਸਤਿਗੁਰੂ ਇਹੋ ਜਿਹੀ ਤੁਹਾਡੇ ਤੇ ਮਿਹਰਬਾਨਤਾ ਕਰਨਗੇ। ਗੁਰਮੁਖ ਪਿਆਰਿਓ, ਸਤਿਗੁਰੂ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਨਗੇ। ਸਤਿਗੁਰੂ ਕਹਿੰਦੇ ਭਾਈ ਗੁਰਮਤਿ ਘਟ ਚਾਨਣ, ਸ਼ਬਦ ਮਿਲੈ ਹਰ ਨਾਉ। ਕਹਿੰਦੇ ਸ਼ਬਦ ਦੇ ਨਾਲ ਹੀ ਤੈਨੂੰ ਚਾਨਣਾ ਮਿਲਣਾ। ਗੁਰੂ ਦੀ ਮੱਤ ਤੇ ਤੁਰਿਆ ਹਿਰਦੇ ਦੇ ਵਿੱਚ ਚਾਨਣ ਹੁੰਦਾ ਹੈ, ਮੁਨਾਰਾ ਹੁੰਦਾ ਹੈ, ਸਹੀ ਜੀਵਨ ਦੀ ਸੋਝ ਆਉਂਦੀ ਹੈ। ਗੁਰੂ ਦੇ ਸ਼ਬਦ ਦੇ ਵਿੱਚ ਜੁੜਿਆ ਹੀ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ। ਤੇ ਸੱਜਣਾ, ਜਦੋਂ ਰੱਬ ਦਾ ਨਾਮ ਪ੍ਰਾਪਤ ਹੋ ਜਾਏ ਤੇ ਫਿਰ ਦੁਨਿਆਵੀ ਪਦਾਰਥਾਂ ਦੀ ਭੁੱਖ ਮਰ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਜੀਵਨ ਬਣਾਉਣਾ ਹੈ ਤੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਹਿੰਦੇ ਵਿਚਾਰ ਕੇ ਚੱਲੀਂ, ਥੋੜ੍ਹਾ ਜਿਹਾ ਸੋਚ ਕੇ ਚੱਲੀਂ ਤੇ ਸਤਿਗੁਰੂ ਤੇਰੇ ਤੇ ਕਿਰਪਾ ਤਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।